ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਆ ਝੋਨੇ ਦੇ ਵਿੱਚ ਯੂਰੀਆ ਟੋਟਲ ਕਿੰਨੀ ਕੁ ਪਾਉਣੀ ਅਤੇ ਕਦੋਂ ਆਪਾਂ ਖਤਮ ਕਰ ਦੇਣੀ ਆ, ਤਾਂ ਕਿ ਝੋਨੇ ਦੀ ਫਸਲ ਦੇ ਵਿੱਚ ਕਿਸੇ ਕਿਸਮ ਦਾ ਰੋਗ, ਕਿਸੇ ਕਿਸਮ ਦਾ ਕੀੜਾ ਮਕੌੜਾ, ਕਿਸੇ ਕਿਸਮ ਦੀ ਕੋਈ ਫੋਟ ਦੀ ਘਾਟ ਨਾ ਰਹੇ ਅਤੇ ਝੋਨਾ ਚੰਗਾ ਝਾੜ ਦੇਵੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ ਜੀ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਕਿਸਾਨ ਵੀਰੋ, nitrogen, phosphorus, potash, calcium, magnesium, sulphur, ਲੋਹਾ, ਜ਼ਿੰਕ, ਇਹ ਜਿਹੜੇ ਮਹੱਤਵਪੂਰਨ ਤੱਤ ਨੇ ਝੋਨੇ ਦੀ ਫਸਲ ਵਾਸਤੇ। ਹੋਰ ਛੋਟੇ ਤੱਤ ਵੀ ਹੈਗੇ ਆ, ਪਰ ਇਹਨਾਂ ਦਾ ਬੈਲੈਂਸ ਹੋਣਾ ਬੜਾ ਜ਼ਰੂਰੀ ਹੈ। ਨਾਈਟ੍ਰੋਜਨ ਜਾਂ ਫਾਸਫੋਰਸ ਨੂੰ ਕਿਸਾਨ ਵੀਰ ਵੱਧ ਤਰਜੀਹ ਦਿੰਦੇ ਆ, ਜਿਹਦੇ ਕਰਕੇ ਹੋਰ ਤੱਤਾਂ ਦੇ ਨਾਲ ਇਹਨਾਂ ਦਾ ਇੰਬੈਲੈਂਸ ਹੁੰਦਾ, ਜਿਹਦੇ ਕਰਕੇ ਫਸਲ ਦੇ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਨੇ, ਰੋਗ ਆਉਂਦੇ ਨੇ ਅਤੇ ਆਪਣਾ ਝਾੜ 'ਤੇ ਅਸਰ ਪੈਂਦਾ ਜਾਂ ਆਪਣਾ ਖਰਚਾ ਵੱਧਦਾ ਉਹਨਾਂ ਰੋਗਾਂ ਨੂੰ, ਕੀੜੇ ਮਕੌੜਿਆਂ ਨੂੰ ਰੋਕਣ ਵਾਸਤੇ। ਜੇ ਆਪਾਂ ਗੱਲ ਕਰੀਏ ਤਾਂ ਮਿੱਟੀ ਪਰਖ ਆਧਾਰ 'ਤੇ ਆਪਾਂ ਨਾਈਟ੍ਰੋਜਨ ਪਾਉਣੀ, ਫਾਸਫੋਰਸ, ਪੋਟਾਸ਼, ਜੋ ਵੀ ਛੋਟੇ ਵੱਡੇ ਤੱਤ ਹੈ ਉਹਦੇ ਆਧਾਰ 'ਤੇ ਪਾਉਣੇ ਹੁੰਦੇ, ਵਰਨਾ ਜਿਹੜੀ ਸਿਫਾਰਸ਼ ਹੈ 90 ਕਿੱਲੋ ਨਿੰਮ ਲਿਪਤ ਯੂਰੀਆ, ਨਿੰਮ ਲਿਪਤ ਯੂਰੀਆ ਹੀ ਆਉਂਦੀ ਹੈ ਹੁਣ, ਜਿਹੜੀ ਸਲੋ ਰਿਲੀਜ਼ਿੰਗ ਹੈ, ਹੌਲੀ ਹੌਲੀ ਬੂਟਿਆਂ ਨੂੰ ਮਿਲਦੀ ਹੈ। ਦੂਸਰਾ ਹੈ ਫਾਸਫੋਰਸ 1.5 ਗੱਟਾ ਸੁਪਰ ਜਾਂ 27 ਕਿੱਲੋ DAP ਜਾਂ ਮਿੱਟੀ ਪਰਖ ਆਧਾਰ 'ਤੇ, ਜਾਂ 20 ਕਿੱਲੋ ਪੋਟਾਸ਼ 60% ਵਾਲੀ। ਇਹ ਤੋਂ ਇਲਾਵਾ ਜ਼ਿੰਕ ਤੁਸੀਂ ਜ਼ਰੂਰਤ ਅਨੁਸਾਰ ਪਾਉਣਾ। ਕੈਲਸ਼ੀਅਮ ਅਤੇ ਮੈਗਨੀਸ਼ੀਅਮ ਦੇ ਸਾਲਟ ਆਮ ਤੌਰ 'ਤੇ ਆਪਣੇ ਪਾਣੀਆਂ ਦੇ ਵਿੱਚ ਹੈਗੇ ਆ, ਜ਼ਮੀਨਾਂ 'ਚ ਹੈਗੇ, pH up ਹੈ। ਫਿਰ ਵੀ ਜੇ ਮਿੱਟੀ ਪਰਖ ਆਧਾਰ 'ਤੇ ਘਾਟ ਹੋਵੇ ਤਾਂ ਪਾਓ, ਵਰਨਾ ਨਾ ਪਾਓ। ਜੇ ਇੱਕ ਸਿੰਗਲ ਸੁਪਰ ਫੋਸਫੇਟ ਪਾਉਂਦੇ ਆ ਤਾਂ ਕੈਲਸ਼ੀਅਮ ਤੱਤ ਵੀ ਮਿਲ ਜਾਂਦਾ। 30-30, 32-32 ਕਿੱਲੋ ਦੀ ਕਿਸ਼ਤ ਆਪਾਂ ਯੂਰੀਆ ਦੀ ਪਾਉਣੀ ਹੁੰਦੀ ਹੈ, ਆਪਾਂ ਪਾਉਣੀ ਇੱਕ ਇੱਕ ਬੈਗ। ਪਹਿਲੀ ਕਿਸ਼ਤ ਤੋਂ ਇਲਾਵਾ ਪਹਿਲੀ ਕਿਸ਼ਤ ਆਪਾਂ ਪਾਉਣੀ ਹੈ ਕੱਦੂ ਕਰਨ ਟਾਈਮ ਜਾਂ 7 ਦਿਨਾਂ ਦੇ ਅੰਦਰ ਅੰਦਰ, 7 ਦਿਨਾਂ ਤੱਕ ਕਹਿ ਸਕਦੇ ਹਾਂ ਲਵਾਈ ਤੋਂ। ਫਿਰ ਅਗਲੀ ਕਿਸ਼ਤ ਪਾਉਣੀ ਹੈ 21 ਦਿਨ ਤੱਕ ਅਤੇ ਫਿਰ ਅਗਲੀ ਕਿਸ਼ਤ ਪਾਉਣੀ ਹੈ ਘੱਟ ਸਮੇਂ ਵਾਲੀਆਂ ਕਿਸਮਾਂ PR 126, PR 124 'ਚ 35 ਦਿਨ 'ਤੇ, ਅਤੇ ਦੂਸਰੀਆਂ ਇਸ ਤੋਂ ਇਲਾਵਾ ਜੋ ਵੀ ਕਿਸਮ ਤੁਸੀਂ ਲਾਈ ਹੋਈ ਆ ਉਹ 'ਚ 42-45 ਦਿਨ 'ਤੇ ਆਪਾਂ ਯੂਰੀਆ ਖਤਮ ਕਰਨੀ ਆ, ਨਾ ਪਹਿਲਾਂ ਨਾ ਬਾਅਦ 'ਚੋਂ। ਆਮ ਤੌਰ 'ਤੇ ਕਿਸਾਨ ਵੀਰ ਕਹਿੰਦੇ ਕਿ 25-30 ਦਿਨ 'ਤੇ ਯੂਰੀਆ ਖਤਮ, 4-4, 5-5 ਦਿਨ 'ਤੇ ਗੈਪ 'ਤੇ ਇੱਕ ਇੱਕ ਥੈਲਾ ਯੂਰੀਆ, ਖੜ੍ਹੇ ਪਾਣੀ 'ਚ ਯੂਰੀਆ ਅਤੇ PR 126 5 ਗੱਟੇ ਲੈਂਦੀ ਆ।
ਇਹ ਕਾਢ ਪਤਾ ਨਹੀਂ ਕਿੱਥੋਂ ਕੱਢੀ ਹੈ, ਇਹਦੀ ਮੈਨੂੰ ਕੋਈ ਇਹਦੇ ਬਾਰੇ ਜਾਣਕਾਰੀ ਨਹੀਂ ਹੈ, ਕਿਉਂਕਿ ਜਿਹੜੀ ਸੰਸਥਾ ਨੇ, ਜਿਹੜੇ ਸਾਡੇ ਇੰਸਟੀਚਿਊਟ ਨੇ, PAU Ludhiana ਨੇ ਇਸ ਕਿਸਮ ਦੀ ਖੋਜ ਕੀਤੀ, ਇਹ ਕਿਸਮ ਆਪਾਂ ਨੂੰ ਦਿੱਤੀ ਆ, ਉਹਨਾਂ ਨੇ ਇਸ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਕਿ ਇਹ 5 ਗੱਟੇ ਲੈਂਦੀ ਹੈ, ਕਿਉਂਕਿ ਜਿਹੜੀ ਜ਼ਮੀਨ ਆਧਾਰ 'ਤੇ ਜਿਹੜੀ ਖੁਰਾਕ ਆ, ਉਹ ਜ਼ਮੀਨ ਦੀ ਜਿਹੜੀ ਨਿਊਟ੍ਰੀਸ਼ਨ ਦੀ ਇੰਬੈਲੈਂਸ ਆ ਜਾਂ ਕੋਈ ਉਹਦੇ ਵਿੱਚ ਘਾਟ ਵਾਧ, ਉਹਦੇ ਆਧਾਰ 'ਤੇ ਜਿਹੜੀ ਆਪਾਂ ਖਾਦ ਖੁਰਾਕ ਦਿੰਦੇ ਹਾਂ, ਫਸਲ ਨੂੰ ਖਾਦ ਖੁਰਾਕ ਮਿਲਦੀ ਹੈ। PR 126 ਘੱਟ ਸਮੇਂ ਦੀ ਕਿਸਮ ਹੈ, ਇਸੇ ਕਰਕੇ 35 ਦਿਨਾਂ 'ਚ ਆਪਾਂ ਨਾਈਟ੍ਰੋਜਨ ਇਹਨੂੰ ਯੂਰੀਆ ਖਤਮ ਕਰ ਦੇਣੀ ਹੁੰਦੀ ਹੈ। ਜੇ ਤੁਸੀਂ ਜ਼ਿਆਦਾ ਯੂਰੀਆ ਪਾਓਗੇ ਤਾਂ ਤੁਹਾਡੀ ਫਸਲ ਦੇ ਵਿੱਚ ਪੱਤਾ ਲਪੇਟ, ਸ਼ੀਥ ਬਲਾਈਟ ਅਤੇ ਵੱਡੀ ਸਮੱਸਿਆ ਜਿਹੜੀ ਆਉਂਦੀ ਆ ਹਲਦੀ ਰੋਗ ਦੀ, ਤੁਹਾਡੀ ਫਸਲ ਦੇ ਵਿੱਚ ਇਹ ਆਊਗੀ। ਫਿਰ ਆਪਾਂ ਕਹਿੰਦੇ ਹਾਂ ਕਿ ਝੋਨਾ ਪਟਾਕਾ ਮਾਰਦਾ, ਹਲਦੀ ਰੋਗ ਆ ਗਿਆ, ਹਲਦੀ ਬਣ ਗਈ ਅਤੇ ਮੁੱਢ ਗਲ ਗਏ। ਲਗਾਤਾਰ ਪਾਣੀ ਖੜ੍ਹਾ ਰੱਖਣਾ, ਖੜ੍ਹੇ ਪਾਣੀ 'ਚ ਯੂਰੀਆ ਪਾਉਣੀ, ਕਿਉਂਕਿ ਦੂਜੀ ਅਤੇ ਤੀਜੀ ਕਿਸ਼ਤ ਆਪਾਂ ਯੂਰੀਆ ਦੀ ਉਦੋਂ ਦੇਣੀ ਹੁੰਦੀ ਜਦੋਂ ਖੇਤ 'ਚ ਪਾਣੀ ਨਾ ਖੜ੍ਹਾ ਹੋਵੇ, ਅਤੇ ਪਾਣੀ ਯੂਰੀਆ ਪਾਉਣ ਤੋਂ ਤੀਜੇ ਦਿਨ ਲਾਉਣਾ। ਫਿਰ ਇਸ ਗੱਲ ਦਾ ਖਾਸ ਖਿਆਲ ਰੱਖੋ, ਕੋਈ 5 ਗੱਟੇ ਨਹੀਂ 26 ਲੈਂਦਾ, ਕੋਈ 6 ਨਹੀਂ ਲੈਂਦਾ, ਜਿੰਨੇ ਆਪਾਂ ਪਾ ਦਿਆਂਗੇ ਉਨੇ ਹੀ ਲੈ ਲੂਗਾ ਅਤੇ ਜਿੰਨੀ ਵਾਰੀ ਆਪਾਂ ਪਾ ਦਿਆਂਗੇ ਉਨੀ ਵਾਰੀ ਹੀ ਲੈ ਲੂਗਾ। ਉਹਦੇ ਵਿੱਚ ਆਪਾਂ ਖੜ੍ਹੇ ਪਾਣੀ 'ਚ ਪਾਵਾਂਗੇ, ਲੋਸ ਵੀ ਹੋਣਗੇ, ਵਾਧਾ ਅਪਟੇਕ ਹੋਊਗੀ, ਬਿਮਾਰੀਆਂ ਲੱਗਣਗੀਆਂ। 30 32 ਕਿੱਲੋ 35 ਕਿੱਲੋ ਦੀ ਕਿਸ਼ਤ ਪਾਓ, 3 ਕਿਸ਼ਤਾਂ ਦੇਣੀਆਂ। ਇਹ 'ਚ 35 ਦਿਨ 'ਤੇ PR 126 ਅਤੇ PR 124 'ਚ 35 ਦਿਨ 'ਤੇ। ਬਾਕੀ ਕਿਸਮਾਂ ਜੋ ਵੀ ਤੁਸੀਂ ਕੋਈ ਹਾਈਬ੍ਰਿਡ ਲਾਈ, ਕੋਈ PR 131 ਲਾਈ ਜਾਂ ਕੋਈ ਹੋਰ ਕਿਸਮਾਂ ਲਾਈਆਂ ਨੇ, ਤਾਂ ਉਹ 'ਤੇ 42 ਦਿਨ 'ਤੇ ਆਪਾਂ ਯੂਰੀਆ ਖਤਮ ਕਰਨੀ ਆ। ਜੇ ਆਪਾਂ ਪਹਿਲਾਂ ਪਾਵਾਂਗੇ ਤਾਂ ਉਹਦੇ ਵਿੱਚ ਜਿਹੜਾ ਹੈਗਾ ਉਹਦਾ ਵੀ ਨੁਕਸਾਨ ਹੈ, ਜੇ ਲੇਟ ਖਤਮ ਕਰਾਂਗੇ ਉਹਦਾ ਵੀ ਨੁਕਸਾਨ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।